ਪੰਜਾਬ ਦੇ ਵਿੱਚ ਬਿਨਾਂ ਮੁਕਾਬਲੇ ਤਿੰਨ ਹਜ਼ਾਰ ਪੰਚਾਇਤੀ ਉਮੀਦਵਾਰਾਂ ਦਾ ਚੁਣਿਆ ਜਾਣਾ ਸੁਪਰੀਮ ਕੋਰਟ ਨੇ ਦੱਸਿਆ ਅਜੀਬ। ਅਸੰਤੁਸ਼ਟ ਉਮੀਦਵਾਰ ਕਰ ਸਕਦੇ ਨੇ ਪਟੀਸ਼ਨ ਦਾਇਰ ਤੇ ਛੇ ਮਹੀਨੇ ਦੇ ਅੰਦਰ ਅੰਦਰ ਕਮਿਸ਼ਨ ਕਰੇਗਾ ਫੈਸਲਾ। ਜੀ ਹਾਂ, ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਉਮੀਦਵਾਰ ਜਿਹੜੇ ਕਿ ਬਿਨਾਂ ਮੁਕਾਬਲੇ ਚੁਣੇ ਗਏ ਨੇ ਪੰਚਾਇਤੀ ਚੋਣਾਂ ਦੇ ਵਿੱਚ, ਉਸ ਨੂੰ ਸੁਪਰੀਮ ਕੋਰਟ ਨੇ ਅਜੀਬ ਕਰਾਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਉਮੀਦਵਾਰਾਂ ਦੇ ਕਾਗਜ਼ ਪਾੜ ਦਿੱਤੇ ਗਏ ਸਨ ਜਾਂ ਰੱਦ ਕਰ ਦਿੱਤੇ ਗਏ ਸਨ ਜਾਂ ਫਿਰ ਉਸੇ ਤਰ੍ਹਾਂ ਹੀ ਰਫੂ ਦਫੂ ਕਰ ਦਿੱਤੇ ਗਏ ਸਨ। ਇਸ ਕਰਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਪਟੀਸ਼ਨਸ ਦਾਇਰ ਕੀਤੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚੋਂ ਹੁਣ ਸੁਪਰੀਮ ਕੋਰਟ ਨੇ ਤਿੰਨ ਹਜ਼ਾਰ ਅਜਿਹੇ ਉਮੀਦਵਾਰ ਜਿਹੜੇ ਕਿ ਬਿਨਾਂ ਮੁਕਾਬਲੇ ਤੋਂ ਹੀ ਜਿੱਤ ਗਏ ਨੇ, ਉਹਨਾਂ ਨੂੰ ਅਜੀਬ ਕਰਾਰ ਦੇ ਦਿੱਤਾ ਗਿਆ। ਇੱਥੇ ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਉਮੀਦਵਾਰਾਂ ਦੇ ਵਿੱਚੋਂ ਤਿੰਨ ਹਜ਼ਾਰ ਉਮੀਦਵਾਰ ਅਜਿਹੇ ਸਨ ਜਿਨ੍ਹਾਂ ਨੂੰ ਬਿਨਾਂ ਮੁਕਾਬਲੇ ਹੀ ਉਮੀਦਵਾਰ ਚੁਣ ਲਿਆ ਗਿਆ ਸੀ, ਜਿਨ੍ਹਾਂ ਦੇ ਖਿਲਾਫ ਪਟੀਸ਼ਨਸ ਵੀ ਦਾਇਰ ਸਨ। ਇਹ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਇੱਕ ਅਜੀਬੋ ਗਰੀਬ ਮਸਲਾ ਹੈ। ਇੱਥੇ ਜਾਣਕਾਰੀ ਦੇ ਦਈਏ ਕਿ ਸੁਪਰੀਮ ਕੋਰਟ ਨੇ ਹੁਣ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਉਮੀਦਵਾਰ ਇਸ ਗੱਲ ਤੋਂ ਅਸੰਤੁਸ਼ਟ ਨੇ, ਉਹਨਾਂ ਨੂੰ ਇਸ ਗੱਲ ਨੂੰ ਲੈ ਕੇ ਸੰਤੋਖ ਨਹੀਂ ਹੈ, ਉਹ ਦੁਬਾਰਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨਸ ਦਾਇਰ ਕਰ ਸਕਦੇ ਨੇ। ਤੇ ਉਹਨਾਂ ਨੇ ਨਾਲ ਵੀ ਇਹ ਵੀ ਦਾਅਵਾ ਕੀਤਾ, ਇਹ ਵੀ ਨਾਲ ਵਾਅਦਾ ਕੀਤਾ ਹੈ ਕਿ ਛੇ ਮਹੀਨੇ ਦੇ ਅੰਦਰ ਅੰਦਰ ਕਮਿਸ਼ਨ ਇਸ ਗੱਲ ਦਾ ਫੈਸਲਾ ਕਰ ਦੇਵੇਗਾ। ਇੱਥੇ ਦੱਸ ਦਈਏ ਕਿ ਜਸਟਿਸ ਸੰਜੀਵ ਖੰਨਾ ਤੇ ਸੰਜੇ ਕੁਮਾਰ ਦੇ ਬੈਚ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀਆਂ ਵੀ ਪਟੀਸ਼ਨਸ ਦਾਇਰ ਕੀਤੀਆਂ ਜਾਣਗੀਆਂ, ਉਹਨਾਂ ਦਾ ਫੈਸਲਾ ਜਿਹੜਾ ਹੈ ਕਿ ਜਲਦ ਤੋਂ ਜਲਦ ਲਗਭਗ ਛੇ ਮਹੀਨੇ ਦੇ ਅੰਦਰ ਅੰਦਰ ਕਰ ਦਿੱਤਾ ਜਾਵੇਗਾ ਤੇ ਹਰ ਤਰੀਕੇ ਦੀ ਪੁੱਛਗਿੱਛ ਤੇ ਜਾਂਚ ਕੀਤੀ ਜਾਵੇਗੀ ਕਿ ਕਿਹੜਾ ਮਸਲਾ ਕਿਸ ਪ੍ਰਕਾਰ ਦੇ ਨਾਲ ਖਰਾਬ ਹੋਇਆ ਸੀ ਤੇ ਕਿਸ ਦੇ ਕਾਗਜ਼ ਪਾੜੇ ਗਏ ਸਨ ਜਾਂ ਕਿਸ ਦੇ ਰੱਦ ਕੀਤੇ ਗਏ ਸਨ। ਇੱਥੇ ਨਾਲ ਵੀ ਇਹ ਜਾਣਕਾਰੀ ਸਾਂਝੀ ਕਰ ਦਈਏ ਕਿ ਇੱਕ ਇੱਕ ਵਕੀਲ ਨੇ ਇਹ ਦਾਅਵਾ ਕੀਤਾ ਹੈ ਕਿ ਇੱਕ ਉਮੀਦਵਾਰ ਦਾ ਤਾਂ ਚੋਣ ਨਿਸ਼ਾਨ ਹੀ ਰੱਦ ਕਰ ਦਿੱਤਾ ਗਿਆ ਸੀ, ਇਸ ਤੋਂ ਤੱਕ ਕਿ ਚੋਣਾਂ ਲੰਘ ਵੀ ਗਈਆਂ ਸਨ, ਪਰੰਤੂ ਇਸ ਗੱਲ ਵਾਸਤੇ ਉਸ ਦੇ ਨਾਲ ਕੋਈ ਵੀ ਫੈਸਲਾ ਨਹੀਂ ਸੀ ਕੀਤਾ ਗਿਆ, ਉਸ ਦੀ ਸੁਣਵਾਈ ਨਹੀਂ ਹੋਈ। ਇਸ ਕਰਕੇ ਉਹ ਪੰਚਾਇਤੀ ਚੋਣਾਂ ਦੀ ਉਮੀਦਵਾਰੀ ਤੋਂ ਵਾਂਝਾ ਰਹਿ ਗਿਆ ਸੀ ਤੇ ਉਸ ਦੀ ਵੀ ਪਟੀਸ਼ਨ ਦਾਇਰ ਹੋਈ ਸੀ। ਇਹ ਸੋ ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਸੁਪਰੀਮ ਕੋਰਟ ਨੇ ਜਿਹੜੇ ਉਮੀਦਵਾਰ, ਪੰਚਾਇਤੀ ਉਮੀਦਵਾਰ ਅਸੰਤੁਸ਼ਟ ਨੇ ਜਿਹੜੇ ਫੈਸਲੇ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਉਹ ਦੁਬਾਰਾ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਸ ਦਾਇਰ ਕਰ ਸਕਦੇ ਨੇ ਤੇ ਉਹਨਾਂ ਦਾ ਇਹ ਫੈਸਲਾ ਜਿਹੜਾ ਹੋਏਗਾ ਕਮਿਸ਼ਨ ਦੇ ਵੱਲੋਂ ਛੇ ਮਹੀਨੇ ਦੇ ਅੰਦਰ ਅੰਦਰ ਕਰ ਦਿੱਤਾ ਜਾਵੇਗਾ।